ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ?
ਅੱਜ ਅਸੀਂ ਚੱਲੇ ਹਾਂ ਜੀ ਫੇਰ hospital ਤੇ ਸਾਨੂੰ ਅੱਜ ਟੈਸਟਾਂ ਲਈ ਬੁਲਾਇਆ ਸੀਗਾ ਮੈਡਮ ਨੇ ਤੇ ਅੱਜ ਆਪਾਂ ਚੱਲੇ ਹਾਂ ਟੈਸਟ ਲਈ।
ਦਿਨ ਰਹਿ ਗਏ ਆ 15।
ਦਿਨ 15 ਰਹਿ ਗਏ। ਹੈਲੋ ਮਨੂ ਸਾਡਾ ਬਾਏ ਬਾਏ ਕਰ।
ਉਹ ਦਿਖਾਉਂਦਾ ਉਹਦੇ।
ਇੱਧਰ ਮੰਮਾ ਵੀ ਬੈਠੇ ਹੋਏ।
ਹਾਂਜੀ ਹਾਂਜੀ।
ਇੱਥੇ ਆ ਜਾਓ ਵਿਚਕਾਰੇ ਚ।
ਕਿੱਥੇ ਸੀਟਾਂ ਤੇ ਦਾਲਾਂ ਡੋਲੀਆਂ ਹੈ?
ਇਹ ਕਿੰਨੇ ਡੋਲੀ?
ਫੜੀ ਨਹੀਂ ਸੀ ਉਹਨੇ।
ਹੈ ਉਲਟੀ ਕਰਨੀ ਆ?
ਕੀ ਕਹਿੰਦਾ?
ਪੋਟੀ ਕਰਨੀ।
ਉਲਟੀ ਕਰ ਕਰ ਲਾ ਕਰ ਲਾ ਕਰ ਲਾ ਕਰ ਲਾ ਕਰ ਲਾ।
ਕਰ ਲਾ ਕਰ ਲਾ, ਜਲਦੀ ਕਰ ਲਾ।
ਆ ਜਾਣ।
ਕਰ ਲਈ।
ਹਾਏ ਰੱਬਾ ਮੇਰੇ।
ਇਹਨੇ ਪ੍ਰੀਤੀ ਨੂੰ ਦੇਖ ਲਿਆ। ਦੌੜਾ ਦੇਖਿਆ ਮਗਰ ਕਿੱਦਾਂ ਗਿਆ?
ਓਏ ਰੁਕੋ ਰੁਕੋ ਕਹਿੰਦਾ।
ਆਹੋ, ਕਿੱਦਾਂ ਦੌੜਾ?
ਦੌੜਾ ਹੀ ਗਿਆ ਮੈਂ।
ਕਿਹਨੂੰ ਕਹਿੰਦਾ ਸੀ?
ਮੈਨੂੰ ਕਹਿੰਦਾ ਸੀ ਗੱਡੀ ਨੂੰ।
ਅੱਛਾ।
ਆਹੋ, ਤੇਰੇ ਮਗਰ ਦੌੜਾ ਹੀ ਗਿਆ। ਮੈਂ ਕਿਹਾ
ਹਾਂ,
ਉਹ ਕਹਿੰਦਾ
ਸਾਰਿਆਂ ਤੋਂ ਪਹਿਲਾਂ ਦੌੜ ਗਿਆ।
ਮੈਨੂੰ ਲੱਗਦਾ ਇੰਨੇ ਪਹਿਲਾਂ ਚੱਲ ਜਾਣਾ ਸੀਗਾ ਅੰਦਰ।
ਕੀ ਕਰਦੇ?
ਹੈ ਮਨਵੀਰ,
ਹੁਣ ਕਹਿੰਦਾ ਰੁਕੋ ਰੁਕੋ, ਉਲਟੀ ਆਉਂਦੀ ਦੱਸ।
ਦੇਖਦਾ ਨਹੀਂ ਆ।
ਕਹਿੰਦਾ ਉਲਟੀ ਆਉਂਦੀ।
ਉਦਾਂ ਹੀ ਕਰਕੇ ਕਹਿੰਦਾ
ਮਨਵੀਰ, ਤੇਰੇ ਜ਼ਿਆਦੇ ਨਹੀਂ ਡਰਾਮੇ ਹੁੰਦੇ ਅੱਜ ਕੱਲ?
ਇਹ ਬਹੁਤ ਡਰਾਮੇ ਕਰਦਾ।
ਅਸੀਂ ਪਹੁੰਚ ਗਏ ਵੀ ਹੁਣ।
ਇਹਨੂੰ ਭੋਰਾ ਨੀ ਵਿਕਰਮ ਤੋਂ ਡਰਦਾ ਜਿੱਦਾਂ ਆ ਵਿਕਰਮ
ਅਸੀਂ ਅੱਗੇ ਪਹਿਲਾਂ ਬਹੁਤ ਜ਼ਿਆਦਾ ਲੇਟ ਹੋ ਗਏ ਆ।
ਹੈ
ਭੋਰਾ ਨਹੀਂ ਡਰਦਾ ਤੇਰੇ ਤੋਂ। ਪਤਾ ਕੀ ਕਹਿੰਦਾ? ਗੱਡੀ ਰੋਕੋ, ਉਲਟੀ ਆਉਂਦੀ ਆ।
ਜੈ ਬਾਬਾ
ਆਓ ਦੇਖ।
ਜੈ ਬਾਬਾ ਗੁਰਦੁਆਰਾ ਸਾਹਿਬ।
ਓਏ ਔਰ
ਲੈ ਲੈ ਲੈ।
ਜੈ।
ਸਿਆਣਾ ਬਹੁਤ ਆ।
ਮਨੂ ਗੋ ਪਾਪਾ ਨੂੰ ਕਿ ਹੌਲੀ ਹੌਲੀ ਜਾਓ।
ਨਾ ਤੇਜ਼।
ਨੰਨੂ ਕੀ
ਕੀ ਧੌਣ ਤੇ ਹੱਥ ਰੱਖ ਕੇ ਕਹੀ ਜਾ।
ਹਾਈ ਮਾਰੋ। ਹਾਂਜੀ, ਆਉਣਾ ਹੀ ਪੈਣਾ ਸੀ।
ਆ ਗਏ hospital ਹੈਂ। ਲੋ ਜੀ, ਆਪਾਂ hospital ਆ ਗਏ ਆ।
ਮੈਨੂੰ ਤਾਂ ਹੋਰ ਤਰ੍ਹਾਂ ਹੋਈ ਜਾਂਦੀ।
ਉਧਰ ਮੰਮੀ ਜਾਂਦੇ ਪਏ ਆ। ਸੋ ਉਹ ਕਹਿੰਦਾ ਛੁੱਟੀ ਹੋ ਗਈ।
ਮੈਨੂੰ ਕਹਿੰਦਾ ਛੁੱਟੀ ਹੋ ਗਈ ਆ।
ਛੁੱਟੀ ਨਹੀਂ ਹਜੇ ਮੰਮੀ ਨੂੰ ਹੋਣੀ ਪੁੱਤ, ਹਜੇ ਥੋੜੇ ਦਿਨ ਇੱਥੇ ਹੀ ਆ।
ਇਹ ਰਾਜ ਹੀ ਕਰਦਾ ਹੁੰਦਾ ਉੱਥੇ।
ਛੁੱਟੀ ਹੋ ਗਈ
ਹੈਂ ਛੁੱਟੀ ਹੋ ਗਈ, ਛੁੱਟੀ ਹੋ ਗਈ, ਛੁੱਟੀ
ਨਾ?
ਤੈਨੂੰ ਕਾਹਦੀ ਛੁੱਟੀ ਹੋਈ?
ਤੁਰਿਆ ਦੇਖ ਇੱਧਰ।
ਛੁੱਟੀ ਹੋ। ਉਹ ਬਾਬਾ ਜੀ ਕਿੰਨੇ ਸੋਹਣੇ ਫੁੱਲ ਲੱਗੇ ਆ ਨਾ hospital 'ਚ।
ਕਲੀਆਂ ਹੈ ਕਲੀਆਂ।
ਹੈਂ ਕਲੀਆਂ ਦੀ ਮਹਿਕ ਕਿੰਨੀ ਵਧੀਆ ਹੁੰਦੀ ਆ ਨਾ।
ਇੱਧਰ ਆ। ਹਾਂ, ਸਮੈਲ ਹਾਂ।
ਸਾਰਾ ਹੀ ਪਤਾ,
ਹੈਂ
ਹਾਂ,
ਸਾਰਾ ਹੀ ਪਤਾ ਮੰਮੀ।
ਕਿਹਨੂੰ? ਕਲੀਆਂ ਹੀ ਆ, ਸਾਰਿਆਂ ਨੂੰ ਪਤਾ ਹੈ।
ਕਲੀਆਂ ਸਾਡੇ ਲੱਗ ਸਾਡੇ ਘਰ ਲੱਗੇ ਹੁੰਦਾ ਹੀ।
ਬਾਬਾ ਖੁਸ਼ਬੂ ਕਿੰਨੀ ਪਿਆਰੀ ਆ ਨਾ ਕਲੀਆਂ ਦੀ।
ਆ ਦੇ ਕੀ ਕਰਦਾ ਮੈਨੂੰ
ਦੇਖੋ ਐ ਨੂੰ ਨਾ ਜਾਵੇ ਇਹ
ਓਏ ਏ ਮੰਮੀ, ਇਹ ਮੁੰਡਾ ਬਦਮਾਸ਼, ਇਹ ਡੌਨ ਬਣਦਾ, ਉੱਦਾਂ ਵੀ ਕਹਿੰਦਾ ਮੈਂ ਡੌਨ ਆ। ਇਹ ਦੇਖ ਪ੍ਰੀਤ ਧਿਆਨ ਨਾਲ।
ਜਾਣੇ ਕਹਿੰਦਾ ਮੈਂ,
ਮੰਮੀ ਉੱਦਾਂ ਵੀ, ਇਹ ਉੱਦਾਂ ਵੀ ਇਹ ਕਹਿੰਦਾ ਮੈਂ ਡੌਨ ਆ,
ਨਹੀਂ
ਕਹਿੰਦਾ ਸਲਿੱਪਰ ਹੀ ਪਾ ਕੇ ਜਾਣੇ ਮੈਂ।
ਉੱਦਾਂ ਵੀ ਡੌਨ ਆ। ਵਾਕਈ ਛੁੱਟੀ ਹੋਈ ਆ ਕੁੜੀਆਂ ਨੂੰ, ਉਹਦੇ ਡੌਨ ਆ, ਡੌਨ ਇਹ।
ਸੈਂਡਲ ਪਾਉਂਦਾ ਹੀ ਨਹੀਂ।
ਉਹ ਕਰਦਾ।
ਇਹਨੂੰ ਫੜ ਇਹਨੂੰ ਉਹ ਉਧਰ ਨਿਕਲ ਜਾਣਾ।
ਇੱਧਰ ਅਮਨ ਵੀ ਚੱਲੇ ਅਸੀਂ, ਅਸੀਂ ਚੱਲੇ ਆ, ਅਸੀਂ ਚੱਲੇ ਆ, ਆਪਾਂ ਚੱਲੀਏ, ਆ ਜਾਓ।
ਨਨੂ ਐ ਦੀ ਆ ਇੱਧਰ ਨੂੰ ਐ ਨੂੰ ਜਾਣਾ।
ਆ ਗਿਆ। ਇਹਨੂੰ ਭੋਰਾ ਨਹੀਂ ਡਰ ਡੂਰ ਹੈਗਾ,
ਉਂਗਲੀ ਫੜ ਮੇਰੀ।
ਹਾਂਜੀ,
ਡਰ ਡੂਰ ਹੈ ਨਹੀਂ ਇਹਨੂੰ ਕਿਸੇ ਦਾ।
ਐ ਨੀ, ਉਹ ਇਕੱਲਾ ਹੀ ਦੌੜਾ ਕਹਿੰਦਾ ਫਿਰ।
ਹੈ ਨੀ ਡਰ ਡੁਰ, ਉੱਤਰ ਗਿਆ ਦਾ ਡਰ।
ਜੁੱਤੀ ਵੀ ਫਿਰ ਨਹੀਂ ਇਹਦੇ ਹੁਣ ਫਿਰ। ਉੱਥੇ ਕਹਿੰਦਾ ਮੈਂ ਪ੍ਰੈਂਗਲਸ ਲੈਣੇ ਆ। ਕੀ ਲੈਣਾ ਮੈਨੂੰ? ਪ੍ਰੈਂਗਲਸ। ਬੋਲੋ ਪਹਿਲਾਂ ਪ੍ਰੈਂਗਲਸ। ਹੈਂ? ਪਹਿਲਾਂ ਕਹਿ ਪ੍ਰੈਂਗਲਸ, ਪ੍ਰੈਂਗਲਸ ਬੋਲੋ, ਪ੍ਰੈਂਗਲਸ, ਪ੍ਰੈਂਗਲਸ। ਭਾਈ ਇੱਕ ਪ੍ਰੈਂਗਲਸ ਦੇ ਦੇ ਯਾਰ। ਕਿਹੜਾ ਲੈਣਾ? ਇਹ ਵਾਲਾ ਲੈਣਾ ਜਾਂ ਇਹ ਵਾਲਾ ਲੈਣਾ ਜਾਂ ਇਹ ਵਾਲਾ ਲੈਣਾ? ਕਿਹੜਾ ਕਲਰ ਲੈਣਾ? ਕਲਰ ਇਹ ਲੈਣਾ? ਓਕੇ ਚਲੋ। ਕਾਫ ਕਰੈਪ ਕੌਫ ਕਰੈਪ ਕੌਫ ਪ੍ਰੈਂਗਲ ਬੋਲੋ, ਪ੍ਰੈਂਗਲਸ ਜੀ।
ਨੰਨੂ thank you ਡਿੱਗਿਆ।
ਹੋ ਗਏ ਵੇਲੇ
ਨੰਨੂ thank you ਡਿੱਗਿਆ।
ਹੈ?
ਨੰਨੂ ਡਿੱਗਿਆ। ਮੈਂ ਕਿਹਾ ਜਦੋਂ ਡਿੱਗਿਆ ਮੈਂ ਕਿਹਾ thank you.
ਕੀ ਕਹਿੰਦਾ ਇਹ? ਓਏ ਬੱਗੂ ਓਏ, ਕੀ ਹੋ ਗਏ ਵੇਲੇ? ਪ੍ਰੀਤੀ ਦਾ ਬੁਰਾ ਹਾਲ ਹੋਇਆ ਪਿਆ, ਖਾ ਪੀ ਲਿਆ ਕਰ ਕੁਛ। ਹਾਏ, ਜਦੋਂ ਮੈਨੂੰ ਕੋਈ ਖਾਣ ਨੂੰ ਕਹਿੰਦਾ ਆ ਉਦੋਂ
ਮੈਂ ਕਿਹਾ 10 ਰੋਟੀਆਂ ਖਾ ਕੇ ਫਿਰ।
10 ਨਹੀਂ ਜ਼ਿਆਦਾ, 20, ਇੱਕ 35 ਰੋਟੀਆਂ ਉਹ ਕਰਦਾ ਆ।
ਨਹੀਂ, ਇੱਕ ਟਾਈਮ ਦੀਆਂ 10। ਨੰਨੂ ਆਹ ਦੇ, ਇਹਨੂੰ ਕਹਿੰਦਾ ਚੂਹਾ ਕਾੜੋ।
ਮੈਨੂੰ ਉਹ ਕੀ ਆ?
ਉਹ ਜਾਂਦੀ ਉਹ ਉਹ ਦੇ ਪਾਪੇ ਦੇ ਮੂਹਰੇ ਕਾਟੋ
ਉਹ ਕਾਂਟੋ ਕਹਿੰਦਾ ਕਾਂਟੋ।
ਥੱਲੇ ਦੀ ਲੰਘੋ।
ਆ ਲੋ ਜੀ, ਆਪਾਂ ਆਏ ਆ ਜੀ ਪਿੰਮਸ, ਪਿੰਮਸ, ਪਿੰਮਸ।
ਆਹ ਤੇ ਬੈਠੀ, ਉਹਦੇ ਨੰਨੂ ਬੈਠੀ, ਆਹ ਤੇ ਬੈਠੀ ਕਾਟੋ, ਆਹ ਆਹ ਤੇ ਬੈਠੀ, ਉਹ ਦੌੜ ਗਈ।
ਕਾਂਟੋ ਕਿੱਥੇ ਆ ਨੰਨੂ? ਉਹਦੇ ਕਾਂਟੋ, ਕਾਂਟੋ। hospital ਕਿੱਡਾ ਵੱਡਾ ਨਾ ਪਿੰਮਸ
ਹਾਂ, ਬਹੁਤ ਵੱਡਾ ਆ ਉਹ।
ਹੈ। ਗੁਰੂ ਵਾਲਾ ਵੀਰ ਜੀ,
ਵੀਰ ਜੀ ਗੁਰੂ ਵਾਲਾ ਬਣੀਏ, ਵੀਰ ਜੀ ਗੁਰੂ ਵਾਲਾ ਬਣੀਏ ਵੀਰ।
ਗੁਰੂ ਵਾਲਾ ਬਣੀ। ਮੈਨੂੰ ਕਹਾ ਗੁਰੂ ਵਾਲਾ ਬਣੀ ਏ ਵੀਰ ਜੀ। ਕਹਦੇ, ਕਹਦੇ ਓਏ, ਕਹਦੇ।
ਨਹੀਂ ਕਹਿ, ਹੁਣ ਕਹਿਣਾ ਇੰਦਾ ਹੀ।
ਉਹਦਾ ਮੂੰਹ ਦੇਖੋ।
ਕਹਿੰਦਾ ਗੁਰੂ ਵਾਲਾ ਵੀਰ ਜੀ। ਇਹਦਾ ਰੰਗ ਰੁੰਗ ਸਾਫ ਹੋਇਆ ਹੁਣ ਮਾੜਾ ਧੋਣ ਧੂਣ ਚਿੱਟੀ ਹੋਈ ਹੈ ਨਾ।
ਉਹ ਡੰਡਾ ਦੇ ਉਹ ਚਲੇ ਗਈ।
ਉਹ ਡੰਡਾ ਡੰਡਾ ਚੱਕ ਲਿਆ ਉਹਦੇ। ਆ ਜਾ ਭਰਾਵਾ, ਤੂੰ ਬਹੁਤ ਡੰਡਾ ਮਾਰਨਾ ਉਹਦੇ। ਤਾਂ ਮੈਂ ਕਿਹਾ ਕੁਲਫੀ ਵਾਲਾ ਭਾਈ ਲੱਭ ਲਾ ਤੇ ਤੈਨੂੰ ਕੁਲਫੀ ਲੈ ਦਿੰਦੇ ਆ। ਇਹਨੇ ਉਹ ਮਿੰਟ ਲਾਇਆ ਲੱਭਣ ਨੂੰ, ਉਹ ਸਾਹਮਣੇ ਜਾਂਦਾ ਭਾਈ। ਉਹਨੂੰ ਬਾਈ ਮਾਰ, ਭਾਈ ਨੂੰ
ਇੱਥੇ ਦੀ ਆਵਾਜ਼ ਮਾਰ।
ਬਾਈ ਮਾਰ। ਉਹ ਤਾਕੀ ਤਾਂ ਨਹੀਂ, ਉਹ ਮਾਰ ਬਾਈ ਉਹਨੂੰ। ਉਹ ਬਾਈ ਮਾਰ, ਮਾਰ ਬਾਜ। ਕੰਨ ਉਹਦਾ ਕੰਨ ਘੁਰਦਾ ਉਹਦਾ
ਮੈਂ ਲੱਗੀ ਥੱਲੇ ਨੂੰ ਕਰਨਾ।
ਕੱਚ ਕੁੱਟਦਾ
ਸ਼ੀਸ਼ੇ। ਬਾਈ ਮਾਰ, ਬਾਈ ਮਾਰ, ਲੰਘ ਚੱਲਾ, ਲੰਘ ਚੱਲਾ ਉਹਦੇ। ਬਾਈ ਮਾਰ ਭਾਈ, ਭਾਈ ਇੱਕ ਮਿੰਟ। ਔਰ ਉਹ ਕਰਦਾ ਉਹਦੇ ਕੀ ਕੁਲਫੀ।
Thank you ਤਾਂ ਕਿਹਾ ਨਹੀਂ, ਆਪ ਸਾਨੂੰ ਕਹਿ ਦਿੰਦਾ thank you ਕਹੋ।
ਆਹੋ
ਮੇਰੇ ਤੋਂ ਆਪਣੀ ਚੀਜ਼ ਦਊਗਾ ਨਾ, ਮੈਨੂੰ ਕਹੂਗਾ thank you ਕਹੋ।
ਇਹਦੇ ਪਾਏ
ਮੈਨੂੰ ਕਿੰਨੇ ਮਾਰਿਆ ਹੈ? ਕਿੰਨੇ ਮਾਰਿਆ?
ਤੂੰ ਵੀ ਪ੍ਰੀਤੀ ਕਰਦਾ ਰਹੀ।
ਪਾਪਾ ਨੇ ਥੋੜੋ ਮਾਰਿਆ, ਮੇਰਾ ਨਾਂ ਲਾਈ ਜਾਂਦਾ ਆ ਉਹ।
ਰੌਲਾ।
ਮਾਰਿਆ ਪ੍ਰੀਤੀ ਨੇ ਮਨਾ ਮੇਰੇ ਲਈ, ਸ਼ੀਸ਼ਾ ਉਹਨੇ ਕੰਨ 'ਚ ਮਾਰਿਆ, ਉਹਦੇ ਕੰਨ 'ਚ ਜੀ ਧੱਕਤਾ।
ਉਹ ਸ਼ੀਸ਼ਾ ਚੱਕ ਦੇ ਤਾਂ।
ਮੈਂ ਕਿਹਾ ਵਿਕਰਮ ਲੱਗ ਪਏ ਖਾਣ।
ਭੁੱਖ ਲੱਗੀ ਆ ਮੈਨੂੰ।
ਹਾਂ, ਮੰਮਾ ਨੇ ਰੋਟੀਆਂ ਰੱਖੀਆਂ ਸੀਗੀਆਂ ਚਾਰ।
ਮੈਂ ਤਾਂ ਥੋੜੀ ਜਿਹੀ ਲੈ ਆਈ ਕੋਈ, ਮੈਂ ਕਿਹਾ ਖਾ, ਕੀ ਪਤਾ ਕਿੰਨਾ ਟਾਈਮ ਲੱਗੇ। ਮੈਂ ਕਿਹਾ ਫਿਰ ਮੈਂ ਕਿਹਾ ਗੱਡੀ 'ਚ ਮੈਂ ਖਾ ਲੂੰਗੀ।
ਆਹੋ। ਅਸੀਂ ਅੱਜ ਜੌਲ ਗੁਰਦੁਆਰਾ ਸਾਹਿਬ ਦੇ ਸਾਹਮਣੇ। ਦੱਸਿਓ ਵੀ ਕਿਹੜੇ ਕਿਹੜੇ ਜੌਲ ਗੁਰਦੁਆਰਾ ਸਾਹਿਬ ਆਏ ਆ। ਮਮਾ, ਤੁਸੀਂ ਆਏ ਕਦੀ?
ਜਾਓ ਗੁਰਦੁਆਰੇ।
ਹੂੰ।
ਜੋ
ਆਏ ਕਦੀ?
ਇੱਕ ਵਾਰੀ ਆਏ ਸੀ ਉਦੋਂ, ਪਤਾ ਨਹੀਂ ਕੌਣ ਮੈਂ ਤਾਂ ਦਾਲ ਸਬਜ਼ੀ ਤਾਂ, ਇਹ ਦਾਲ ਸਬਜ਼ੀ ਤਾਂ ਹੈ ਹੀ ਨਹੀਂ ਰੋਟੀ ਖਾਣੀ।
ਕੀ ਆ? ਉਹ ਭਾਈ ਤੋਂ ਲੈ ਦੇਵਾਂ?
ਨਾ ਨਾ, ਰਹਿਣ ਦੇ, ਘਰੇ ਜਾ ਕੇ ਘਰੇ ਜਾ ਕੇ ਦੇਖ।
ਮੈਂ ਉਹ ਸ਼ੇਕ ਜਿਹਾ ਪੀ ਲੈਣਾ। ਮੈਂ ਕਿਹਾ ਤੁਹਾਡੇ ਲਈ ਵੀ ਸ਼ੇਕ ਹੀ ਕਰਵਾ ਲੈਣੀ।
ਹਾਂ।
ਜੀ ਆਪਾਂ ਮੰਮਾ, ਬਾਂਹ ਸੁੱਜ ਗਈ ਮੇਰੀ।
ਇਹ ਕਾ ਸੁੱਜੀ ਸੋਜਣੀ ਥੋੜੀ ਹੁੰਦੀ।
ਸੁੱਜ ਗਈ।
ਹੁਣ ਰਾਤ ਨੂੰ ਸਹੀ ਤਾਂ
ਓਹੋ।
ਦੋ ਕੁਲਚੇ ਕਹਤੇ ਮੈਂ।
ਮੰਮੀ, ਪੈਸੇ ਦਿਓ। ਮੈਂ ਨਹੀਂ ਖਾਣਾ।
ਮੰਮੀ ਨੇ ਖਾਣਾ ਹੁਣ।
ਹਾਂ, ਮੈਂ ਉਹ ਪੀ ਲੂੰਗੀ, ਮੇਰੀ ਤਾਂ ਬਾਂਹ ਸੁੱਜ ਗਈ ਆ।
ਮੰਮੀ ਨੇ ਖਾਣਾ।
ਵੀ ਪੌਦਾ ਵੀ ਕੋ ਮੈਂ ਕੋਈ
ਮੰਮੀ ਨੇ ਕਿਤੇ ਨਹੀਂ ਸੁੱਜੀ ਹੈਗੀ ਐਡੀ ਬਾਂਹ।
ਆ ਲੈ।
ਉਹ ਰੇਂਜ ਰੋਵਰ ਡਿਫੈਂਡਰ ਉਹ ਲੰਘਿਆ ਕਰਨ ਔਜਲਾ।
ਅੱਛਾ।
ਦੋ ਦੇ
ਹੈ।
ਕਰਨ ਔਜਲਾ ਲੰਘਿਆ ਡਿਫੈਂਡਰ ਤੇ।
ਉਹ ਤੇ ਕਿੱਦਾਂ ਕੌਣ ਕੌਣ ਚੱਲਿਆ ਹੋਣਾ ਫਿਰ।
ਨਾ ਵੀ।
ਉਹ ਨਹੀਂ, ਕੌਣ ਤੇ ਪੁਲਿਸ ਵਾਲੀ ਗੱਡੀ ਲੱਗਦੀ ਮੋਰੇ ਜਾਂ ਕੋਈ ਉਹ ਹੋਣੇ ਆ ਜਿਹੜੇ ਵੋਟਾਂ ਵੋਟਾਂ ਤੇ ਫਿਰਦੇ ਹੋਣੇ।
ਹੂੰ।
ਦੋਨਾਂ ਦੇ ਗੁਰਦੁਆਰੇ ਕਿਹੜਾ ਪ੍ਰੀਤੀ?
ਉਹ ਬਾਬਾ ਲੱਗਦਾ ਸੀ ਜਿਹੜਾ ਬਾਬਾ ਨਹੀਂ ਹੁੰਦਾ ਸਰਦਾਰ ਜਿਹਾ, ਜਿਹੜਾ ਕੀ ਕਹਿੰਦੇ ਉਹਨੂੰ, ਉਹ ਲੱਗਦਾ ਸੀ ਮੈਨੂੰ।
ਸਰਦਾਰ।
ਉੱਤੋਂ ਗੱਡੀ ਹੈ ਇਹਦੇ ਰੰਗ ਦੀ ਡਿਫੈਂਡਰ, ਉਹ ਲੱਗਦਾ ਸੀ ਮੈਨੂੰ ਬਾਬਾ।
ਕਿਹੜੇ ਬਾਬਾ ਜੀ? ਮੰਮਾ ਲਈ?
ਔਰ
ਅੱਛਾ।
ਹੈਗਾ ਕੋਈ ਬੰਦਾ ਕੋਈ ਮਤਲਬ।
ਹਾਂ, ਸੀਗੇ ਕੋਈ, ਕਿਉਂਕਿ ਪੁਲਿਸ ਵੀ ਸੀਗੀ ਨਾ ਨਾਲ।
ਹਾਂ, ਕਿਉਂਕਿ ਡਿਫੈਂਡਰ ਗੱਡੀ ਸੀ, ਪਿੱਛੇ ਅੱਗੇ ਵੀ ਪੁਲਿਸ, ਪਿੱਛੇ ਪੁਲਿਸ।
ਹਾਂ। ਇਹਨਾਂ ਨੇ ਖਾਦਾ ਆਹ ਤੇ ਮੈਂ ਖਾਊਂਗੀ ਉਹ ਪੀਊਂ।
ਬਹੁਤ ਸਵਾਦ ਆ ਓਏ, ਚਣੇ ਬਹੁਤ ਸਵਾਦ ਆ।
ਹੂੰ। ਹਾਂਜੀ ਜੀ, ਆਪਾਂ ਆ ਚੁੱਕੇ ਹਾਂ ਜੀ ਹੁਣ ਘਰੇ। ਥੱਕ ਹੋ ਚੁੱਕੇ ਅਸੀਂ, ਇਸ ਕਰਕੇ ਹੁਣ ਆਪਾਂ ਘਰੇ ਆ ਗਏ ਹਾਂ। ਤਾਂ ਚਲਾਇਆ ਏਸੀ ਆਣ ਕੇ ਤੇ ਕੂਲਿੰਗ ਅਜੇ ਹੋਣ ਨਹੀਂ ਦਈ। ਉਹ ਤੇ ਕਿੱਦਾਂ ਦੇਖਦਾ। ਹੈਲੋ ਨੰਨੂ ਸਾਡਾ ਚੋਰੀ ਚੋਰੀ ਦੇਖਦਾ ਸਾਡੇ ਵੱਲ।
ਸੁੱਤਾ ਉਠਾ ਦਿੱਤਾ ਨਾ।
ਇਹਨੂੰ ਗੱਡੀ 'ਚ ਉਠਾ ਲਤਾ।
ਹਲੋ।
ਇਹ ਕੀ ਆ?
ਚਿਪਸ ਚਿਪਸ। ਨਨ ਕੀ ਸੀ ਇਹ 'ਚ?
ਨੰਨੂ ਦੀਆਂ ਚੀਜ਼ੀਆਂ ਦਾਦੀ ਕੋਲ ਵੀ ਆ।
ਉਹ ਕਿੰਨੀਆਂ ਚੀਜ਼ਾਂ ਭਰੀ ਆ ਨੰਨੂ।
ਦਾਦੀ ਨੇ ਲੁਕੋ ਕੇ ਰੱਖੀਆਂ। ਅਸੀਂ ਇਹ ਗਗਨ ਦੀਦੀ ਘਰੇ ਜਾ ਕੇ ਆਣਾ ਸੀ ਤੇ ਭਾਜੀ ਘਰੇ ਹੈ ਨਹੀਂ ਸੀਗੇ, ਇਸ ਕਰਕੇ ਆਪਣੇ ਤੋਂ ਜਾ ਹੀ ਨਹੀਂ ਹੋਇਆ ਉੱਥੇ, ਹਨਾ।
ਪਕੜੋ ਪਕੜੋ।
ਤੇ ਹੁਣ ਆਪਾਂ ਘਰੇ ਆ ਗਏ ਆ। ਸਿਰਫ ਗਗਨ ਦੀਦੀ ਸੀਗੇ, ਫਿਰ ਗਗਨ ਦੀਦੀ ਘਰੇ ਹੀ ਆ ਤੇ ਉਹਨਾਂ ਨੂੰ ਤਾਂ ਆਪਾਂ ਕੱਲ੍ਹ ਛੱਡ ਕੇ ਆਏ। ਤੇ ਕਹਿੰਦੇ ਭਾਜੀ ਨੂੰ ਮਿਲਣਾ ਸੀਗਾ, ਭਾਜੀ ਗਏ ਹੋਏ ਆ। ਹੁਣ ਭਾਈ ਦੀ ਲੱਤ ਵਗੈਰਾ ਸਾਰੀ ਠੀਕ ਆ ਤੇ ਹੁਣ ਗੇੜੇ ਵਗੈਰਾ ਲੈ ਕੇ ਜਾਂਦੇ ਆ। ਯੈਸ ਬੇਬੀ, ਸਹੀ ਹੈ ਨਾ?
ਹੂੰ।
ਤੇ ਸਾਡੇ ਟੈਸਟ ਵਗੈਰਾ ਜਿਹੜੇ ਹੋ ਚੁੱਕੇ ਆ ਤੇ ਆਉਣੇ ਆ ਪਰਸੋਂ ਨੂੰ। ਹੁਣ ਵੇਟ ਕਰਦੇ ਆ ਪਰਸੋਂ ਦੀ, ਬਾਬਾ ਜੀ ਭਲੀ ਕਰੇ।
ਐਨ ਕਰੋ। ਨਹੀਂ ਐਨ
ਜੀ ਆਪਾਂ ਚੱਲ ਗਏ ਸੀਗੇ, ਇਸ ਕਰਕੇ ਆਪਾਂ ਰੋਟੀ ਖਾਧੀ ਨਹੀਂ। ਹੁਣ ਆਪਾਂ ਖਾਣੀ ਆ ਰੋਟੀ। ਮੰਮਾ ਉਹਦਾ ਚਾਰ ਫੁਲਕੇ ਲੈ ਗਏ ਸੀਗੇ ਨਾਲ ਕਿ ਮੇਰੇ ਤੋਂ ਰਾਹ 'ਚ ਰੋਟੀ ਖਾਣੀ ਹੁੰਦੀ। ਸੋ ਹੁਣ ਆਪਾਂ ਲੱਗੇ ਹਾਂ ਰੋਟੀ ਗਰਮ ਕਰਨ। ਸਾਡੀਆਂ ਰੋਟੀਆਂ ਜਿਹੜੀਆਂ ਬਣੀਆਂ ਪਈਆਂ, ਮੰਮੀ ਨੇ ਸਵੇਰੇ ਬਣਾ ਲਈਆਂ ਸੀ।
ਗਰਮ ਕਰ ਲੈਣਾ ਘੀ ਲਾ ਕੇ।
ਉਹ ਹੁਣ ਗਰਮ ਕਰਕੇ ਘੇ ਲਾ ਕੇ ਚਾਰ ਦੇ ਨਾਲ, ਵਾਹ ਜੀ ਵਾਹ, ਅਚਾਰ ਨਾਲ ਖਾਵਾਂਗੇ। ਉਹ 'ਚ ਕੀੜੀਆਂ ਤਾਂ ਨਹੀਂ ਵੜ ਗਈਆਂ ਹੋਣਗੀਆਂ ਉਹ 'ਚ ਅਲਮਾਰੀ 'ਚ?
ਕਿੱਦਾਂ? ਉਹ ਬਾਹਰ ਕੱਢੇ ਤਾਂ ਫੇਰ ਉਹੀ ਆ ਜਾਣਾ, ਫੇਰ ਚੜਾ ਦੇਣਾ। ਭਰਾ।
ਆਹ ਦੇ ਪਾਣੀ ਠੰਡਾ।
ਆਏ।
ਮੰਮੀ ਲੱਗੇ ਰੋਟੀ ਗਰਮ ਕਰਨ।
ਤਵਾ ਤਪਦਾ ਹੈ ਨਾ।
ਹੋਰ ਆਹ ਭਾਵੇਂ ਕਰ ਦੋ ਬੰਦ,
ਤੇ ਜੋ ਕੱਪੜੇ ਚੱਕ ਕੇ ਰੱਖਣੇ ਵਿੱਚ।
ਉਹ ਰੱਖ ਦੇ।
ਹਮ। ਦੋ ਆਹ ਤਾਂ ਫੜੀ ਗਈ ਰੋਟੀ, ਮੇਰੇ ਕੋਲ ਤਾਂ ਖਾਧੀ ਨਹੀਂ ਜਾਣੀ।
ਘਿਓ ਲਾ ਕੇ ਨਾ ਐਨ ਵਧੀਆ ਹੋ ਜਾਣੀ ਆ।
ਹੈਂ, ਚੱਬ ਨਹੀਂ ਹੋਣੀ ਮੇਰੇ ਤੋਂ।
ਮੈਂ ਚੱਬ ਲੈਣੀ,
ਤੂੰ ਚੱਬ ਲਈ।
ਮੇਰੇ ਦੰਦਾਂ 'ਚ ਜਾਨ ਹੈ ਨਹੀਂ।
ਅੱਜ ਕੀ ਬਣਾਉਣਾ ਦਾਲ ਸਬਜ਼ੀ ਕੋਈ?
ਦਾਲ ਕਾਹਦੀ ਬਣਾਈ ਹੈ ਅੱਜ?
ਇਹ ਬਰਫ।
ਬਰਫੀ ਤਾਂ ਖਾਣੀ ਹੈ।
ਹੂੰ, ਤਾਂ ਹੀ ਹੁੰਦਾ ਆ, ਨਾ ਖਾ ਬਰਫ, ਨਹੀਂ ਚੰਗੀ ਹੁੰਦੀ।
ਨਹੀਂ ਨਹੀਂ, ਪਾਣੀ ਪੀਣਾ ਕੱਲਾ। ਨੰਨੂ ਸਾਡਾ ਫੇਰ ਸੌਂ ਗਿਆ।
ਉਹ ਨੀਂਦ ਉਹਦੀ ਕੱਚੀ ਸੀ ਨਾ, ਉੱਠ ਗਿਆ ਉਹ।
ਉਹਦੀ ਨੀਂਦ ਕੱਚੀ ਸੀਗੀ। ਹਾਂ।
ਮੇਰੇ ਕੋ ਚੱਕ ਨਹੀਂ ਸੀ ਹੁੰਦਾ, ਉਹਨੂੰ ਵਿਚਾਰੇ ਨੂੰ ਉੱਠਣਾ ਪਿਆ।
ਹੂੰ। ਉਹ ਉੱਠ ਹੀ ਗਿਆ ਹਾਰ ਕੇ।
ਕਾਫੀ ਦਿਨਾਂ ਬਾਅਦ ਜਲੰਧਰ ਗਏ ਨਾ ਅੱਜ ਆਪਾਂ।
ਹਾਂ।
ਤੇ
ਕਿੱਦਾਂ?
ਮੈਂ ਕਿਹਾ ਕਾਫੀ ਦਿਨਾਂ ਬਾਅਦ ਜਲੰਧਰ ਗਏ ਨਾ, ਹੁਣ ਸਫ਼ਰ ਨਹੀਂ ਨਾ ਇੰਨਾ ਕਰਦੇ ਆਪਾਂ, ਤਾਂ ਕਰਕੇ ਥਕਾਵਟ ਜਿਹੀ ਲੱਗਦੀ ਆ ਹੁਣ।
ਆਹੋ। ਹਾਂ। ਉੱਦਾਂ ਵੀ ਉਹ ਕਿੰਨਾ ਸੋਹਣਾ hospital ਹੈ ਨਾ।
ਹੂੰ
ਮੈਂ ਇੱਕ ਵਾਰੀ ਗਈ ਸੀਗੀ, ਸੀਬੇ ਦਾ ਮੁੰਡਾ ਦਾਖਲ ਸੀ ਨਾ, ਤੇ ਉਦੋਂ ਮੈਂ ਗਈ ਸੀ, ਉਹਨੂੰ ਅਸੀਂ ਦੇਖਣ ਗਏ।
ਹੂੰ ਇੱਥੇ ਅਸੀਂ ਉਦੋਂ ਗਏ ਸੀ ਜਦੋਂ ਮੈਂ ਤੇ ਵਿਕਰਮ ਨੇ ਆਧਾਰ ਕਾਰਡ ਦਾ ਕੰਮ ਕਰਾਉਣਾ ਸੀ।
ਉੱਥੇ ਹੀ ਗਏ ਸੀ? ਇੱਥੇ ਕਰਦੇ ਸੀ ਆਧਾਰ ਕਾਰਡ ਦਾ?
ਹਾਂਜੀ, ਅੰਦਰਲੀ ਸਾਈਡ।
ਹੂੰ।
ਮੈਡਮ ਨੇ ਸੂਈ ਲਾਈ ਮੇਰੇ ਤਾਂ ਉਹ ਨਾ ਮੈਡਮ ਨੇ ਪਹਿਲਾਂ ਕਾਫੀ ਅੱਗੇ ਜਿਹੇ ਨੂੰ ਕਰਤੀ ਸੂਈ, ਫਿਰ ਪਿੱਛੇ ਨੂੰ ਕੀਤੀ।
ਅੱਛਾ।
ਉਹ ਹੁਣ ਮੇਰੇ ਨਾ ਜ਼ਿਆਦਾ ਉੱਤੇ ਦਰਦ ਜਿਹੀ ਹੋਣ ਲੱਗ ਗਈ ਆ, ਦੇਖੋ ਕਿੱਦਾਂ ਲੂਣ ਪੈ ਗਿਆ।
ਨਹੀਂ ਨਹੀਂ, ਉਹਨੂੰ ਪਤਾ ਹੋਣਾ ਚਾਹੀਦਾ ਵੀ ਮੈਂ ਚੱਜ ਨਾਲ ਕਰਾਂ ਜਾਂ ਨਾ। ਹੈਂ? ਘੇ ਕੱਢੀ ਤਾਂ ਪਲੇਟ।
ਆਹ ਦੇਖੋ ਰੋਟੀਆਂ, ਰੋਟੀ ਰੋਟੀ ਰੋਟੀ।
ਰੋਟੀ ਤਾਂ ਖਾਣੀ ਆ।
ਕਰਨਾ ਖਾਣੀ ਦਾਲ ਨਾ,
ਨਹੀਂ, ਮੈਂ ਤਾਂ ਉਹਨੇ ਭੁਰਜੀ ਨਾਲ ਖਾਣੀ।
ਇਹ ਤੁਸੀਂ ਭੁਰਜੀ ਦੇ ਨਾਲ। ਆਹ ਦਹੀਂ ਆਪਣਾ ਹੀ ਆ, ਬਸ ਸਹੀ ਆ ਫਿਰ, ਬਸ ਸਹੀ ਆ, ਸਹੀ ਆ।
ਹੂੰ ਹੂੰ।
ਆ ਲਓ ਜੀ, ਫਿਰ ਦਾਲ ਨਹੀਂ ਖਾਣੀ ਮੈਂ।
ਪਲੇਟ ਚੱਕ।
ਉਦੋਂ ਆਪਾਂ ਮੰਮਾ ਦੇਖਿਆ ਲੂਣ ਮਿਰਚ ਲਾ ਕੇ ਖਾਧੀਆਂ ਸੀ।
ਹਾਂ।
ਅਸੀਂ ਦੂਜੇ ਘਰੇ ਸ਼ੁਗਲੇ ਬੜੇ ਕਰੀਦੇ ਹੁੰਦੇ ਸੀ।
ਇੱਥੇ ਵੀ ਕਰ ਹੀ ਸਕਦੇ ਆ।
ਇੱਥੇ ਹੁਣ ਹੁੰਦਾ ਹੈ ਨਾ ਜਿੱਦਾਂ ਨਾ ਉੱਥੇ ਆਪਾਂ ਮਤਲਬ ਆਦਤ ਜਿਹੀ ਪੈ ਗਈ, ਕਦੀ ਕੁਛ ਬਣਾ ਲਿਆ, ਕਦੀ ਕੁਛ ਬਣਾ ਲਿਆ।
ਹਾਂ।
ਹੁਣ ਇੱਥੇ ਇਦਾਂ ਆ ਕਿ ਹੁਣ ਕੋਠੇ ਤੇ ਇੱਕ ਵਾਰੀ ਚੱਲ ਜਾਣਾ, ਫਿਰ ਘੋਲ ਜੀ ਰਹਿੰਦੀ ਆ, ਇਸ ਕਰਕੇ ਘੋਲ ਦਾ ਕਰਕੇ ਅਸੀਂ ਖਾਣੇ ਕੋਠੇ ਤੇ ਇਕੱਠੇ ਖਾਣੇ ਆਪਾਂ।
ਫੇਰ ਆਉਣ ਦੀ ਘੋਲ। ਤੂੰ ਖਾ। ਮੈਂ ਕਿਹਾ ਵੀ ਠੰਡੀ ਹੋ ਜਾਣੀ।
ਲੈ ਇਕੱਠੇ ਖਾਣੇ, ਨਾਲ ਅਚਾਰ ਲੈ ਜਾਣਾ ਆਪਾਂ। ਆਹ ਦੇਖੋ ਵੀ ਨੰਨੂ ਕਹਿੰਦਾ ਫਰੂਟੀ ਮੈਨੂੰ ਵੀ ਦਓ।
ਚੰਗੀ ਰਹਿ ਗਈ ਲੈ ਗਈ ਸੀ ਥੋੜੀ ਜਿਹੀ ਰੋਟੀ ਕੋਲ।
ਆਹੋ, ਵਿਕਰਮ ਖਾ ਗਏ।
ਪਰ ਫੇਰ ਵੀ ਵਿਕਰਮ ਨੇ ਕੋਲ।
ਆਹੋ, ਫਿਰ ਵੀ ਖਾਧੀ ਖਾਧੀ ਚੀਜ਼ ਬਾਹਰੋਂ। ਮੈਂ ਡਰਦੀ ਮਾਰੀ ਨਹੀਂ ਚੀਜ਼ ਕੋਈ ਵੀ ਖਾਂਦੀ, ਕਿਉਂਕਿ ਉਸ ਦਿਨ ਮੈਨੂੰ ਤਾਂ ਡਾਕਟਰ ਨੇ ਵੀ ਮਨਾ ਕੀਤਾ ਆ, ਕਹਿੰਦੇ ਤਲੀ ਚੀਜ਼ ਨਹੀਂ ਖਾਣੀ ਕੋਈ ਵੀ।
ਹਾਂ। ਸਹੀ ਗੱਲ ਆ।
ਹੁਣ ਇੱਥੋਂ ਆਪਾਂ ਕੱਪੜੇ ਵਗੈਰਾ ਜਿਹੜੇ ਚੱਕ ਦਈਏ, ਇੱਥੇ ਕੱਪੜਿਆਂ ਦਾ ਖਲਾਰਾ ਬਹੁਤ ਪੈ ਗਿਆ। ਕੰਮ ਵਿਚਾਰਾ ਜ਼ਿਆਦਾ ਆ। ਤੇ ਕੱਪੜੇ ਸੀਗੇ ਜਿਹੜੇ ਸਾਰੇ ਉੱਧਰੋਂ ਆਪਾਂ ਚੱਕ ਦਿੱਤੇ ਆ, ਸਾਰੇ ਢੇਰੀ ਕੀਤੇ ਹੋਏ ਸੀ। ਅਚਾਰ ਅੰਬ ਦਾ। ਅੱਜ ਸ਼ਾਇਦ ਅਸੀਂ ਕੱਪੜੇ ਸ਼ਾਮਾਂ ਨੂੰ ਧੋਈਏ ਤੇ ਸਵੇਰ ਨੂੰ ਸੁੱਕਣੇ ਪਾ ਦਾਂਗੇ।
ਫੜ ਲਾ।
ਤੇਲ ਬਹੁਤ।
ਹਾਂ, ਤੇਲ ਆਪਾਂ ਫਿਰ ਉਧਰੋਂ ਵੀ ਪਾ ਲਿਆ ਸੀ ਨਾ ਦੂਜੇ ਸਾਈਡ ਤੋਂ, ਦੋਵਾਂ ਡੱਬਿਆਂ ਵਾਲਾ।
ਦੋ ਡੱਬਿਆਂ 'ਚ ਸੀ। ਮੈਂ ਕਹਿੰਦੀ ਇਹਦੇ ਵਿੱਚ ਮਿਰਚਾਂ ਮੁਰਚਾਂ ਸਿੱਟਦੀ।
ਇੱਦਾਂ ਹੀ ਰੱਖ ਲਓ ਵਿੱਚ, ਬਸ ਸਹੀ ਆ।
ਜ਼ਿਆਦਾ ਨਹੀਂ।
ਔਖਾ ਹੋ ਜਾਣਾ। ਚਲੋ ਜੀ, ਪਾਣੀ ਤਾਂ ਹੈਗਾ ਨਾ ਆਪਣੇ ਕੋਲ ਉੱਪਰ?
ਉੱਪਰ ਪਿਆ।
ਚਲੋ ਆ ਜਾਓ। ਮੈਨੂੰ ਸਾਡਾ ਘੁੱਗੂ ਸੌਂ ਗਿਆ। ਪਜਾਮੀਆਂ ਲੱਭ ਗਈਆਂ ਸੀ?
ਕਿਹੜੀ? ਉਹ ਪੁਰਾਣੀ ਜਿਹੜੀ ਲੱਜ ਵੀ ਸੀ ਇੱਕ ਵਿੱਚ।
ਅੱਛਾ।
ਉਹ ਪਾ ਲਈ।
ਉਹ ਫਿਰ ਪਤਾ ਕੀ ਸੀ, ਉਹ ਸਮਾਨ ਵਿੱਚ ਰੱਖਿਆ, ਉਹ ਪਤਾ ਨਹੀਂ ਲੱਗਣਾ ਸੀ ਕਿੱਥੇ ਪਈ ਆ।
ਉਹ ਜਾਮਨੀ ਜੀ ਪਾ, ਜਾਮਨੀ ਜੀ ਇੱਕ ਰਹਿੰਦੀ, ਉਹ ਪਾ ਲਈ।
ਠੀਕ ਆ।
ਉਹ ਥੱਲੇ ਦੀ ਹੈ ਨਹੀਂ ਉਹ ਪਾਉਣ।
ਅੱਛਾ, ਆ ਲਓ, ਜਾਓ ਅੰਦਰ ਤੁਸੀਂ, ਮੈਂ ਆ ਗਈ। ਇੱਥੇ ਤਾਂ ਹੁਣ ਇਦਾਂ ਆ ਕਿ ਅੰਦਰੋਂ ਅੰਦਰ ਹੀ ਕੱਪੜੇ ਧੋ ਜਾਂਦੇ ਆ, ਕੋਈ ਏਡਾ ਉਹ ਹੈ ਨਹੀਂ। ਉਹ ਉੱਥੇ ਹਵਾ ਚੱਲਦੀ ਆ, ਇੰਨੀ ਇੰਨੀ ਜਗ੍ਹਾ ਤੇ ਹਵਾ ਚੱਲੀ ਜਾਂਦੀ, ਬਾਕੀ ਹਵਾ ਨਹੀਂ ਚੱਲਦੀ। ਹਾਂਜੀ ਵੀ ਮੰਮਾ ਦੇਖਣ ਚੱਲ ਗਏ ਵਿਕਰਮ ਨੂੰ ਤੇ ਵਿਕਰਮ ਹਜੇ ਤੱਕ ਆਏ ਨਹੀਂ।
ਹੈਂ?
ਨਾ, ਕਿੱਥੋਂ ਆਏ ਆ?
ਗੱਡੀ ਦੀ ਕਰ ਤਾਕੀ ਖੜਕੀ ਸੀ।
ਨਹੀਂ ਨਹੀਂ, ਤੱਕ ਉਹ ਖੜਕੀ ਹੋਣੀ ਭਾਜੀ ਹੁਣੀ ਉਹ ਉਹਦੇ।
ਰਹਿਣ ਦੇ ਆਗੂ ਨਾ ਤੂੰ। ਗੱਡੀ ਖੁੱਲੀ ਤਾਕੀ, ਮੈਂ ਇਹ ਦੌੜੀ ਥੱਲੇ ਨੂੰ।
ਹਾਂ, ਅੱਛਾ, ਦੱਸ।
ਮੈਂ ਤਾਂ ਡਿੱਗਣ ਲੱਗੀ ਸੀ। ਮੈਂ ਕਿਹਾ ਤਾਂ ਕੁੰਡੀ ਲੱਗੀ ਆ।
ਹਾਏ ਰੱਬਾ, ਸਹੀ ਆ।
ਹੁਣ ਮੈਂ ਲਾ ਕੇ ਨਹੀਂ ਆਈ।
ਹਾਏ ਰੱਬਾ, ਅਸੀਂ ਵੇਟ ਕਰਦੇ ਪਏ ਆ ਵਿਕਰਮ ਦੀ। ਆਹ ਦੇਖੋ, ਅਸੀਂ ਆਏ ਇੱਥੇ ਟਿਕਾਤੇ।
ਉਹ ਦੇ ਆ ਗਈ। ਕੀ?
ਆਹੋ, ਮੇਰਾ ਸੋਹਣਾ ਵੀਰ।
ਹਾਂ, ਬੈੱਡ ਦੇ।
ਤੁਸੀਂ ਕਹਿੰਦੇ ਕਿ ਜਿਹੜੀ ਉਹ ਫੋਟੋ ਆ, ਇੱਕ ਕਮੈਂਟ ਆਇਆ ਸੀਗਾ ਫੋਟੋ ਤੇ, ਕਹਿੰਦੇ ਸੀਗੇ ਜਿਹੜੀ ਸਾਈਡ ਤੇ ਫੋਟੋ ਪਈ ਆ ਉਹ LED ਦੇ ਉੱਪਰ ਲਗਾ ਲਓ। ਉੱਥੇ ਹਜੇ ਨਾ ਕੁਛ ਕਿੱਲ ਵਗੈਰਾ ਨਹੀਂ ਲਗਾਏ ਹੋਏ, ਸੋ ਇਸ ਕਰਕੇ ਆਪਾਂ ਉੱਥੇ ਨਹੀਂ ਲਗਾਈ ਹੈਗੀ ਫੋਟੋ। ਤੇ ਇੱਧਰ ਆ ਭਾਜੀ ਹੁਣਾਂ ਦੀ ਵੀ ਫੋਟੋ ਇੱਥੇ ਪਈ, ਮੰਮਾ ਹੁਣਾਂ ਦੀ, ਉਹਨਾਂ ਨੂੰ ਕਹਿਣਾ ਲੈ ਜਿਓ। ਹਜੇ ਬਹੁਤ ਹੀ ਸਾਰੀਆਂ ਇੱਥੇ ਸਾਡੀਆਂ ਡੈਕੋਰੇਸ਼ਨ ਵਗੈਰਾ ਕਰਨ ਵਾਲੀ ਪਈ ਆ ਤੇ ਹਜੇ ਕੋਈ ਸੈੱਟ ਜਿਹਾ ਨਹੀਂ ਲੱਗਦਾ ਪਿਆ ਤੇ ਮਤਲਬ ਪਤਾ ਨਹੀਂ, ਤੇ ਇੱਥੇ ਸੈੱਟ ਜਿਹਾ ਨਹੀਂ ਕੁਛ ਵੀ ਲੱਗਦਾ, ਨਾ ਮਤਲਬ ਪੈਣ ਦਾ ਨਾ ਸੌਣ ਦਾ।
ਭਾਈ ਜੇ ਕੁਛ ਸੈੱਟ ਜੇ ਨਹੀਂ ਹੋਣ ਡਿਆ। ਸੈੱਟ ਕਦੋਂ ਹੋਊਗਾ ਇਹ?
ਤੇ ਮਤਲਬ ਜਦੋਂ ਕੋਈ ਆਇਆ ਗਿਆ ਹੁੰਦਾ ਨਾ, ਉਦੋਂ ਫਿਰ ਔਖਾ ਹੋ ਜਾਂਦਾ ਸਾਨੂੰ। ਤੇ ਇਸ ਕਰਕੇ ਹੁਣ ਆਪਾਂ ਦੇਖਦੇ ਹਾਂ ਕਿ ਕੋਈ ਸੈਟਿੰਗ ਵਗੈਰਾ ਕਰਦੇ ਹਾਂ।
ਹੂੰ।
ਤੁਸੀਂ ਕਹਿੰਦੇ ਸੀਗੇ ਕਿ ਗਾਂਹ ਡਿਲੀਵਰੀ ਟਾਈਮ ਵੀ ਔਖਾ ਹੋ ਜਾਣਾ। ਕੁਛ ਕੁ ਕਮੈਂਟਾਂ 'ਤੇ ਮੈਂ ਰਿਪਲਾਈ ਦੇ ਦਿੰਦੀ ਜਿਹੜੇ ਜਿਹੜੇ ਮੈਨੂੰ ਯਾਦ ਆ। ਤੇ ਤੁਸੀਂ ਕਹਿੰਦੇ ਸੀਗੇ ਕਿ ਜਿਹੜੇ ਆਪਣੀ ਅਲਮਾਰੀ ਆ ਤੇ ਪੇਟੀ ਕਹਿੰਦੇ ਸੀਗੇ ਉੱਪਰ ਲਿਓ, ਤੇ ਉੱਪਰ ਆਪਾਂ ਇਸ ਕਰਕੇ ਨਹੀਂ ਲੈ ਕੇ ਆ ਸਕਦੇ ਆ, ਦੇਖ ਲਓ।
ਉਹ ਚੜਾਉਣ ਨੂੰ ਤਾਂ ਨਹੀਂ।
ਹੱਥ ਲਾਇਆ ਨਾ, ਦੇ ਲੋ।
ਪਤਾ ਨਹੀਂ।
ਕਹਿੰਦੇ ਸੀਗੇ ਕਿ ਜਿਹੜੀ ਪੇਟੀ ਆ ਤੇ ਅਲਮਾਰੀ ਜਿਹੜੀ ਉੱਪਰਲੇ ਆ, ਤੇ ਉੱਥੇ ਬੈੱਡ ਵਗੈਰਾ ਸ਼ਿਫਟ ਕਰ ਦਿਓ। ਪਤਾ ਗੱਲ ਕੀ ਆ, ਜਿਹੜੀ
ਬੈੱਡ ਤਾਂ ਲੱਗ ਜਾਣਾ ਉੱਥੇ ਉੱਦਾਂ।
ਬੈੱਡ ਤਾਂ ਆਰਾਮ ਨਾਲ ਲੱਗ ਜਾਣਾ ਆ, ਫਿਰ ਲੰਘਣ ਨੂੰ ਔਖਾ ਹੋ ਜਾਣਾ ਆ।
ਲੱਗ ਜਾਣਾ। ਨਹੀਂ, ਉੱਥੇ ਹੀ ਲੱਗ ਜਾਣਾ ਬੈੱਡ, ਮੂਹਰੇ ਵਿਹਲੀ ਜਗ੍ਹਾ ਰਹਿਣੀ ਆ।
ਤੇ ਕਿੱਦਾਂ ਮਤਲਬ?
ਮੂਹਰੇ ਵਿਹਲਾ ਹੀ ਆ ਮੂਹਰਲਾ, ਮੈਂ ਰਸੋਈ ਜਿੱਥੇ ਆ ਉਰੇ ਨੂੰ।
ਹਾਂ, ਉੱਥੇ ਤਾਂ ਉਹ ਤਾਂ ਵਿਹਲਾ ਆ।
ਹਾਂ।
ਉਹ ਤਾਂ ਵਿਹਲਾ, ਕਮਰੇ 'ਚ ਨਹੀਂ ਨਾ ਬੈੱਡ ਪੂਰਾ ਲੱਗਣਾ।
ਲੱਗ ਜਾਣਾ।
ਲੱਗ ਜੂ?
ਹੂੰ।
ਹੈਗਾ ਐਡਾ ਕਮਰਾ?
ਆਹੋ, ਦੀਪਾ ਵੀ ਦੇਖ ਕੇ ਗਈ, ਕਹਿੰਦੀ ਬੈੱਡ ਲੱਗ ਜਾਣਾ।
ਤੇ ਉੱਥੇ ਦੇਖਦੇ ਆ, ਜੇ ਸਾਡਾ ਬੈੱਡ ਦੀ ਸੈਟਿੰਗ ਹੋ ਗਈ ਤੇ ਫਿਰ ਆਪਾਂ ਉੱਥੇ ਬੈੱਡ ਲਗਾ ਦੇਵਾਂਗੇ।
ਨਹੀਂ ਸੀ, ਉੱਥੇ ਹੀ ਜੇ ਤੈਨੂੰ ਰਹਿਣਾ ਪੈਣਾ, ਆਪਰੇਸ਼ਨ ਹੋਏ ਤੇ ਥੱਲੇ ਹੀ ਰਹਿਣਾ ਪੈਣਾ।
ਥੱਲੇ ਰਹਿਣਾ ਪੈਣਾ, ਕਹਿੰਦੇ ਵੀ ਤੁਹਾਨੂੰ ਡਿਲੀਵਰੀ ਟਾਈਮ ਔਖਾ ਔਖਾ ਹੋ ਜਾਣਾ।
ਕਿਉਂਕਿ ਟਾਂਕੇ ਟੂੰਕੇ ਆ।
ਤੇ ਆਪਾਂ ਦੇਖਦੇ ਆ ਉੱਥੇ ਜੇ ਸਾਨੂੰ ਮਤਲਬ ਸਹੀ ਲੱਗੀ ਜਗ੍ਹਾ ਤੇ, ਕਿਉਂਕਿ ਸਾਡੀ ਅਲਮਾਰੀ ਫਿਰ ਇੱਦਾਂ ਕਰਾਂਗੇ ਨਾ, ਅਲਮਾਰੀ ਫਿਰ ਥੋੜ੍ਹੇ ਟਾਈਮ ਲਈ ਆਪਾਂ ਬਾਹਰ ਕੱਢ ਦਾਂਗੇ।
ਆਹੋ, ਦੇਖ ਲੈ ਆਪਣਾ ਹਿਸਾਬ ਕਿਤਾਬ ਲਾ ਕੇ।
ਹਾਂ, ਅਲਮਾਰੀ ਕੋਈ ਨਾ, ਫਿਰ ਆਪਾਂ ਪੌੜੀਆਂ ਦੇ ਥੱਲੇ ਰੱਖ ਦਾਂਗੇ।
ਪੌੜੀਆਂ ਤੇ ਆ ਜਾਣੀ।
ਆ ਜਾਣੀ।
ਨਹੀਂ ਨਹੀਂ।
ਨਹੀਂ ਹੋਣੀ। ਇੱਕ ਸਾਈਡ ਜੀ ਤੇ ਲਾ ਦਾਂਗੇ ਨਾ ਫਿਰ।
ਉਹ ਜਿੱਥੇ ਸਕੂਟਰੀ ਖੜੀ ਉੱਥੇ।
ਜਾਂ ਫਿਰ ਜਿੱਧਰ ਕੂਲਰ ਆ ਉੱਥੇ ਤੇ ਤੁਹਾਨੂੰ ਕਹਿੰਦੀ ਜਿੱਥੇ ਸਕੂਟਰੀ ਲੱਗੀ ਆ।
ਫਿਰ ਪੌੜੀ ਥੱਲੇ ਥੋੜੀ ਲੱਗਣੀ ਹੈ, ਉਰੇ ਨੂੰ ਲੱਗਣੀ ਹੈ।
ਉਰੇ ਲੱਗਣੀ ਆ, ਉਰੇ ਵਾਲੀ ਗੱਲ ਹੀ ਕਰਨ ਦੀ ਮੈਂ।
ਦੇਖ ਲਵਾਂਗੇ।
ਜੇ ਹੋ ਸਕਿਆ ਤਾਂ ਫਿਰ ਉਧਰਲੀ ਸਾਈਡ ਲਗਾ ਦਾਂਗੇ।
ਹਿਸਾਬ ਕਿਤਾਬ ਜਿਹਾ ਲਾ ਕੇ ਉੱਦਾਂ ਤਾਂ ਜਿੱਥੇ ਕੂਲਰ ਪਿਆ ਲੱਗ ਸਕਦੀ, ਫਿਰ ਖੁੱਲਣ ਦਾ ਔਖਾ ਹੋ ਜਾਣਾ।
ਹੂੰ। ਹਾਂ, ਜਿੱਥੇ ਕੂਲਰ ਆ ਨਾ ਉੱਥੇ ਲੱਗ ਸਕਦੀ ਆ, ਪਰ ਉੱਥੇ ਖੁੱਲਣ ਦਾ ਡਰ ਆ ਆਪਣੇ ਖੋਲਣ, ਹਾਂ, ਖੁੱਲਣ ਦੀ ਔਖੀ ਆ, ਕਿਉਂਕਿ ਉਧਰ ਫਿਰ ਸਾਈਡ ਤੇ ਜਾ ਵੀ ਨਹੀਂ ਹੋਇਆ ਕਰਨਾ।
ਹੂੰ। ਹਾਂ। ਖੋਲਣ ਦਾ ਔਖਾ ਹੋਣਾ। ਹਾਂ।
ਇਹ ਆ ਗੱਲ।
ਜੇ ਤਾਂ ਰੱਖਣੀ ਥੱਲੇ ਛੋਟੇ ਹੋਣ, ਜਿੱਦਾਂ ਦੋ ਬਣੇ ਹੋਣ, ਉਹ ਲੰਬੇ ਹੀ ਆ ਧੁਰ ਤੱਕ।
ਜਾਂ ਫਿਰ ਲੰਬੇ ਆ ਧੁਰ ਤੱਕ ਇਦਾਂ ਆ ਲੰਬੇ।
ਆਹੋ, ਨਹੀਂ ਤਾਂ ਫਿਰ ਥੱਲੜੇ 'ਚ ਲੋੜਵੰਦ ਚੀਜ਼ਾਂ ਨਾ ਰੱਖੇਗੀ, ਉਹ ਤਾਂ ਰੱਖ ਲਵੇ, ਦੂਜੀਆਂ ਥੱਲੇ ਰੱਖ ਲਵੇ, ਫੇਰ ਤਾਂ ਘੜੀ ਨਹੀਂ ਹੋ ਜਾਣਾ ਹਿਸਾਬ।
ਹਾਂ। ਦੇਖਦੇ ਆ। ਬਾਕੀ ਆਹ ਦੇਖੋ ਸਾਡਾ ਨਮੂਨੂ ਮੰਨੂ ਮੰਨੂ ਮੈਂ ਛੋਨਾ ਹੁਣ ਸੁੱਤਾ ਪਿਆ।
ਹਾਂ।
ਅਸੀਂ ਵੇਟ ਕਰਦੇ ਪਏ ਹਾਂ, ਹਜੇ ਤੱਕ ਆਏ ਨਹੀਂ ਆ।
ਟਾਈਮ ਪਤਾ ਨਹੀਂ ਲੱਗਿਆ।
ਭਾਜੀ ਹੁਣਾਂ ਦੀ ਸ਼ਾਪ ਤੇ ਰੁਕ ਗਏ ਆ ਤੇ ਦੇਖਦੇ ਹੁਣ।
ਹੁਣ ਬਹਿ ਬੂ ਕੇ ਆਊ ਘੜੀ।
ਹਾਂ।
ਮੈਨੂੰ ਇੱਦਾਂ ਤਾਕੀ ਵੀ ਖੁੱਲੀ, ਗੱਡੀ ਦੀ ਆਵਾਜ਼ ਵੀ ਆਈ, ਮੈਂ ਦੌੜੀ।
ਹਾਂ, ਨਹੀਂ ਆਈ ਸੀਗੀ ਆਵਾਜ਼ ਉਹ, ਪਰ ਉਧਰੋਂ ਆਈ ਸੀ। ਉਹ ਉਧਰ ਭਾਜੀ ਹੁਣੀ ਲੱਗੇ ਹੋਏ।
ਹੂੰ।
ਆਹੋ, ਉਧਰ ਆਏ ਹੋਣੇ ਨਾ, ਕੋਈ ਗੈਸਟ ਵਗੈਰਾ ਆਏ ਹੋਣੇ ਆ। ਚਲੋ ਜੀ, ਆ ਲੈਣ ਦੋ, ਵੇਟ ਕਰਦੇ ਪਏ ਆ।
ਹਾਂ, ਬਾਕੀ ਕੀ ਹਿਸਾਬ ਕਿਤਾਬ ਹੁੰਦਾ।
ਕੀ? ਮੇਰੇ ਵਾਲੀ ਚੁੰਨੀ ਇੱਥੇ ਆ ਪਈ।
ਬਾਹਰ ਤਾਂ ਮੀਂਹ ਪੈਂਦਾ ਪਿਆ ਹੁਣ। ਸਾਡਾ ਸਾਰਾ ਹੀ ਕੰਮ ਰਹਿ ਗਿਆ।
ਆਹ ਕੱਪੜੇ ਨੂੰ ਇੱਥੇ
ਮੇਰੇ ਕੱਪੜੇ।
ਉਹਦਾ ਇੱਥੇ ਹਵਾ ਲੱਗਦੀ ਠੰਡੀ।
ਹੈਂ?
ਠੰਡੀ ਹਵਾ ਲੱਗਦੀ ਆ।
ਠੰਡੀ ਹਵਾ ਤਾਂ ਲੱਗਦੀ ਆ।
ਬਾਬਾ ਬੱਤੀ ਦੇ ਦੇ, ਲੈਟ ਦੇ ਦੇਣ ਬਸ, ਹਨਾ ਮਨੂ?
ਸਾਡਾ ਕੋਈ ਕੰਮ ਨਹੀਂ ਹੋਇਆ, ਨਾ ਸਾਡੀ ਰੋਟੀ, ਨਾ ਕੋਈ ਸਬਜ਼ੀ। ਨਾ thank you ਪਾਪਾ।
ਕਹਿ ਬਾਬਾ ਲੈਟ ਦੇ ਦੋ, ਬਾਬਾ ਪਲੀਜ਼ ਲੈਟ ਦੇ ਦੋ।
ਕੀ?
ਆ ਜਾ, ਆ ਜਾ। ਆਹੋ, ਆ ਠੰਡੀ ਹਵਾ ਆਉਂਦੀ ਇੱਥੇ, ਠੰਡੀ ਹਵਾ ਆਉਂਦੀ। ਭੱਜਾ ਪੈਂਦਾ ਵੀ।
ਮੈਂ ਤਾਂ
ਡਰ ਗਈ ਇਹਦੇ, ਮੈਂ ਪਿੱਛੇ ਏਦਾਂ ਖੜਾ।
ਪ੍ਰੀਤੀ ਇੱਥੇ ਆ ਜਾ, ਪ੍ਰੀਤੀ ਇੱਥੇ ਆ ਜਾ।
ਮੈਂ ਕਿਹਾ ਪਤਾ ਨਹੀਂ ਕਾਹਦੀਆਂ ਆਵਾਜ਼ਾਂ ਆਉਣ ਲੱਗ ਗਈਆਂ।
ਮੈਂ ਦੇਖਿਆ ਹੀ ਇੱਥੇ ਹਵਾ ਦੇਖ ਕਿੰਨੀ ਸੋਹਣੀ ਆਉਂਦੀ ਇੱਥੇ ਹੈ।
ਇੱਥੇ ਨਹੀਂ ਆ ਹੁਣ। ਮੀਂਹ ਬਹੁਤ ਪੈਣ ਡਿਆ ਬਾਹਰ ਤਾਂ।
ਮੀਂਹ ਤਾਂ ਪੈਂਦਾ ਹੀ ਆ, ਠੰਡਾ ਵੀ ਹੋ ਗਿਆ ਪਰ ਬੱਤੀ ਆ ਜੇ।
ਆ ਕੀ ਹੈ? ਦੇਖੋ
ਉੱਥੇ ਇਹਨੂੰ ਲੈ ਜਾਓ, ਜਾਓ ਮਨਵੀਰ ਨੂੰ ਠੰਡੇ ਥਾਂ ਤੇ ਬਾਹਰ।
ਵਾਓ, ਨੰਨੂ ਆ ਜਾ।
ਤੇ ਬਹਿ ਜਾ, ਤੇ ਬਹਿ ਜਾ।
ਉੱਥੇ ਲੈ ਜਾਓ ਬਾਹਰ ਉਹਨੂੰ।
ਪਾਪੜ ਆਉਂਦੀ ਹੈ ਬਾਹਰ,
ਇਹਨੂੰ ਰਹਿਣ ਦਿੱਤੇ।
ਕੱਪੜੇ ਸੀ
ਉਹਦੇ ਕੱਪੜੇ ਬਾਹਰ ਚੜੀ।
ਕੁੜੀ ਬਣਾਤੀ।
ਇਹ ਆਵੇ ਟੌਪ ਟੌਪ ਕਹਿੰਦਾ ਪਾ ਪਾਪਾ।
ਪਾਪਾ ਕ੍ਰੌਪ ਟੌਪ ਪਾਉਣਾ ਮੈਂ ਕਹਿੰਦਾ।
ਆ ਕਰ ਦੇ ਆ ਆ ਆ ਹਰੇ ਹਰੇ ਕਰਦਾ, ਹਰੇ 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 ਕਰੀ ਦੁਬਾਰਾ
ਪ੍ਰੀਤੀ ਉਹ ਬੰਦ ਕਰ ਦੇ ਉਧਰ ਸੁੱਚ ਹੈ। ਪ੍ਰੀਤ
ਪਹਿਲੇ ਉਹਦੇ ਵਾਲਾ ਮੋਟਰ ਵਾਲਾ ਬੰਦ ਕਰਤਾ।
ਚਲਾਈ ਹੈ ਤੂੰ?
ਹਾਂ, ਮੈਂ ਮੋਟਰ ਚਲਾਈ ਆ।
ਇਹ ਯਾਰ ਕਰਦਾ, ਆਰੇ ਕਿਤੇ ਆਰੇ ਕਰਦਾ, ਆ ਦੇਖ ਕਰੀ, ਆ ਦੇ, ਆਰੇ ਕਰਦਾ, ਆਰੇ ਕਰੀ ਕਰੀ, ਆਰੇ ਕਰਦਾ ਮੰਮੀ, ਆਰੇ ਕਰਦਾ, ਆ ਕਰੀ ਦੁਬਾਰਾ।
ਉਹ ਤਾਂ ਬੰਦ ਹੋਈ ਗਈ ਪਰ ਫੇਰ ਚੱਲਣ ਲੱਗ ਪੈਣਾ ਨਾ।
ਇਹ ਆਹ ਕਰਦਾ।
ਢਿੱਡ ਦੇ ਕਿਤਾ ਵਿੱਚ ਨੂੰ ਲੈ ਜਾਂਦਾ ਸਾਰਾ। ਨਖਰੇ ਜਿੰਨੇ ਮਰਜ਼ੀ ਕਰਾ ਲਓ ਇੱਥੋਂ।
ਮੁੰਡੇ ਹੀ ਹੌਪ ਹਿਪ ਹੌਪ।
ਇਹ ਕੀ ਸੀਗਾ ਮਨੂ? ਨਾ ਮਸ਼ੀਨ ਘੁਮਾ, ਬਟਨ ਖਰਾਬ ਹੋ ਜਾਊ।
ਇਹਨਾਂ ਦੀਆਂ ਖੇਡੀਆਂ ਖੇਡੀਆਂ ਹੀ ਨਹੀਂ ਮੁੱਕਦੀਆਂ।
ਦੇਖੋ ਮੀਂਹ ਬਹੁਤ ਆ ਗਿਆ, ਬੱਤੀ ਆ ਗਈ ਹੈ।
ਮੀਂਹ ਬਹੁਤ ਜ਼ਿਆਦਾ ਤੇਜ਼ ਆ, ਹੁਣ ਲਾਈਟ ਦਾ ਕੀ ਹੋਊਗਾ?
ਦੇਖੋ ਮੀਂਹ ਨੂੰ,
ਆਹ ਕਿਹਨੂੰ ਬਾਈ ਕਰਦਾ? ਇਹ ਆਹ ਕਰਦਾ।
ਆ ਕੀ?
ਮੀਂਹ ਨੂੰ ਕਰਦਾ ਕੀ ਹੋਇਆ?
ਉਹ ਕੀ ਰੱਖਤਾ?
ਕਿੱਥੇ
ਬਾਰਾਂ ਉਧਰ ਲਈ ਆ, ਤੁਸੀਂ ਕਹਿੰਦੇ ਇੱਧਰ ਲਈ ਆ।
ਗੋਭੀ ਦੇ ਉਹ ਡੰਡਣ ਆਉਂਦੀ ਆ।
ਕੀ ਆ?
ਮੇਰਾ ਇਰਾਦਾ ਬਾਹਰ ਜਾ ਕੇ ਗੱਡੀ ਸਰਫ ਪਾ ਦੇਵਾਂ।
ਲੈ ਹੁਣ ਤੂੰ ਸਾਫ ਮਾਰ ਰਹਿਣ ਦੇ, ਜੋਕਾਂ ਚੜਾਉਣੀਆਂ ਉੱਤੇ,
ਕੀ?
ਗੱਡੀ ਦਾ
ਤੂੰ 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 ਆਇਆ।
ਜੋਕਾਂ ਬਹੁਤ ਆਉਂਦੀਆਂ ਨੇ।
ਗੱਡੀ ਮੈਂ ਧੋ ਜਾਣੀ ਨਹੀਂ ਤੇ ਕੱਪੜਾ ਵੀ ਮਾਰ ਦੇਣਾ, ਕੱਪੜਾ ਵੀ ਗਿੱਲਾ ਫੇਰ ਦੇਣਾ ਮਾੜਾ ਜਿਹਾ।
ਮੀਂਹ ਤਾਂ ਹੋ ਜਾਣਾ।
ਕੱਪੜਾ ਉੱਤੇ ਤਾਂ ਨਹੀਂ ਦਿਖਣੇ ਨਾ ਗੰਦੇ ਜਿਹੜੇ ਬਾਹਰ ਹੱਥ ਮਾਰੇ ਲਿਖਣੇ ਮਾਵਾਂ।
ਸਰਫ ਮਾਰ ਦੋ ਗੱਡੀ ਤੇ।
ਕੱਪੜੇ ਤੇ ਬਦਲ ਲੈਣੇ, ਕੱਪੜੇ ਲਾ ਕੇ ਬਨੈਣ ਪਾ ਲਾ ਕੱਲੀ ਹਨਾ, ਕੈਪਰੀ ਪਾ ਕੇ।
ਹੁਣ ਗੱਡੀ ਮੈਂ ਕਿਹਾ ਧੋ ਹੋ ਗਈ ਆ, ਉੱਤੇ ਮਾੜਾ ਹੱਥ ਉੱਥੋਂ ਫੇਰ ਦੇਵਾਂ ਜਾ ਕੇ, ਕੱਪੜਾ ਫੇਰ ਦੇਵਾਂ ਸਰਫ ਵਾਲਾ, ਸਾਫ਼ ਹੋ ਜਾਣੀ ਉਹ।
ਮੀਂਹ ਆ ਵੀ ਬਹੁਤ ਆ ਗਿਆ। ਇੱਧਰੋਂ ਆਇਆ ਮੀਂਹ ਦਸੂਹੇ ਵੱਲੋਂ,
ਕਿੱਧਰੋਂ?
ਹੂੰ ਕੀ
ਦਸੂਹੇ।
ਦਸੂਹੇ ਵੱਲੋਂ ਆਇਆ ਮੀਂਹ।
ਸੱਚੀ ਇਦਾਂ ਹੀ ਆ।
ਕਿਰਨਾ
ਜਦੋਂ ਮੈਂ ਗਈ ਨਹੀਂ ਕੋਲ ਸਿੱਟਾਂ ਉਦੋਂ ਹੀ ਪੈਂਦੀਆਂ।
ਮੁੰਡੇ ਹਿਪ ਹੌਪ।
ਕਹਿੰਦੇ ਦਸੂਏ ਵੱਲੋਂ ਆਇਆ, ਜਿੱਦਾਂ ਇਹਨਾਂ ਨੂੰ ਪੁੱਛ ਕੇ।
ਆਏ ਬੱਚੇ ਉਧਰੋਂ ਦੇਖਦੇ, ਕਮੈਂਟਾਂ 'ਚ ਵੀ ਦੱਸ ਦਿੰਦੇ ਜਿਹੜੇ ਦਸੂਹੇ ਰਹਿੰਦੇ, ਆਪਣਾ ਬਲੌਗ ਦੇ ਉਹਨੂੰ ਦੱਸ ਦੇ।
ਬਾਰਿਸ਼ਾਂ ਨੇ ਬਾਰਿਸ਼ਾਂ, ਨੈਣਾ ਦੀਆਂ ਬਾਰਿਸ਼ਾਂ, ਦੇਖੀ ਕਿਤੇ ਛੱਡ ਕੇ ਨਾ ਜਾ ਮੰਮੀਏ।
ਨਾ ਨਾ ਉਹ ਵਿਕਰਮ ਮਜ਼ਾਕ ਆ ਕੋਈ।
ਓਏ
ਨਹੀਂ ਜਿਹਾ ਮਜ਼ਾਕ ਤੂੰ ਕਿੱਦਾਂ ਗਿਆ ਮੁੰਡੇ ਹਿਪ ਹੌਪ ਨੀ, ਮੁੰਡੇ ਹਿਪ ਆ ਪਾਣੀ ਵਾਈਪਰ ਤੇ ਪਾਣੀ ਆ ਗਿਆ।
ਪਾਣੀ ਆ ਗਿਆ।
ਹਲੋ ਹਲੋ, ਹਲੇ ਚੱਕ ਹਲੇ ਚੱਕ, ਤੇਰੀ ਮੇਰੀ ਜੋੜੀ ਰੱਬ ਨੇ ਬਣਾਈ ਆ।
ਨਹੀਂ, ਉਹ ਜਿਹੜੀ ਗਾਉਂਦੀ ਨਹੀਂ ਹੁੰਦੀ ਸੀ ਇੱਕ, ਤੇਰੀ ਮੇਰੀ
ਗਾਣਾ ਸੁਣਾਓ, ਗਾਣਾ ਸੁਣਾਓ।
ਤੇਰੀ ਮੇਰੀ ਤੇਰੀ ਮੇਰੀ
ਤੇਰੀ ਮੇਰੀ ਪ੍ਰੇਮ
ਕਹਾਣੀ ਕਹਾਣੀ ਤੇ
ਤੇਰੀ ਮੇਰੀ ਕਹਾਣੀ।
ਕਹਾਣੀ ਐ ਮੁਸ਼ਕਿਲ, ਦਿਲ ਕਰੇ ਨਜ਼ਰ ਲਗੇ ਨਹੀਂ ਤੋ ਨਾ ਲਗੇ। ਮੂੰਹ ਚ ਤੁੰਨੀ ਜਾਂਦਾ ਮੈਂ ਇੱਕ
ਇਹ ਲੱਗੇ ਦੰਦ ਟੁੱਟੇ ਜਿਹੇ ਇਹਦੇ ਚ ਤੋੜ ਤੋੜਨੇ ਮੋਜਣਾ ਜਿਹਾ ਮਾਰਦਾ।
ਲੈ ਜਾਦੂ ਕਰ।
ਆਹ ਨੰਨੂ ਹੱਸੀ ਜਾਂਦਾ ਇੱਥੇ ਖੜਾ।
ਆ ਦੇਖੀ ਜਾਦੂ ਕਰਦਾ ਪ੍ਰੀਤੀ, ਆ ਦੇਖੀ ਜਾਦੂ।
ਮੂੰਹ ਦੁਖਦਾ।
ਇੱਧਰ ਸਹੀ ਕਰਾ ਦੇਖੀ।
ਸ਼ਾਂਜਾ।
ਮੇਰੇ ਵੱਲ ਦੇਖਣਾ ਸੀ ਬਸ, ਇੱਥੇ ਲੱਗ ਗਿਆ ਮਾੜਾ ਜਿਹਾ।
ਹੂੰ। ਬਾਬਾ ਹੱਸਣਾ।
ਹੱਸਣਾ ਨਹੀਂ ਹੈਗਾ, ਹੱਸਣਾ ਨਹੀਂ।
ਓਏ ਬਿਜਲੀ।
ਮੈਂ ਆਪ ਹੀ ਸੱਦੀ ਆ। ਹੱਸਣਾ ਨਹੀਂ, ਬਾਰ ਬਾਰ ਕਹੀ ਜਾਂਦਾ ਯਾਰ, ਹੱਸਣਾ ਨਹੀਂ,
ਅੱਛਾ।
ਆਪ ਹੱਸਣ ਲੱਗ ਗਿਆ।
ਹੱਸਣਾ ਨਹੀਂ। ਮੈਂ ਇੱਧਰ ਦੇਖਣਾ ਮੇਰੇ ਵੱਲ ਦੇਖਣਾ।
ਬਾਬਾ ਬਾਬਾ ਆਪ ਹੱਸਣ ਲੱਗ ਗਏ।
ਚੁੱਪ ਚੁੱਪ ਚੁੱਪ। ਪ੍ਰਗਟ
ਪ੍ਰਗਟ।
ਪ੍ਰਗਟ ਹੋ ਬਿਜਲੀ ਪ੍ਰਗਟ। ਹੋ
ਔਖਾ ਹੀ ਆ।
ਗੱਡੀ ਆਈ ਗੱਡੀ। ਆਹ ਮੈਨੂੰ ਕਰਦਾ, ਆਹ ਵੀ ਕਰਦਾ।
ਆ ਨਵਾਂ ਸ਼ੂ।
ਸ਼ਾਹਰੁਖ ਖਾਨ ਨੂੰ ਕਰੀ, ਮੈਨੂੰ ਕਰੀ ਮੈਨੂੰ ਕਿੱਦਾਂ ਸੂ ਕਰਦਾ।
ਮੈਨੂੰ ਕਰਦੇ ਜਾਦੂ ਦਾਦੀ ਦੇ, ਦਾਦੀ ਜਾਦੂ ਕਰ ਦੇ। ਹੂੰ
ਮਾਤਾ thank you.
ਉਹ ਆਦਾ ਟੈਂਕ ਬੱਤੀ ਦਾ ਆਈ ਨਹੀਂ।
ਹੈ ਭੂਈ ਨਾਲ ਗੱਲ ਕਰਨੀ ਆ।
ਕੋਈ ਨਾ ਗੱਲ ਕਰਨੀ, ਇਹ ਤਾਂ ਕੋਈ ਨਾ ਗੱਲ ਕਰਨੀ।
ਭੂਈ ਨੇ ਤਾਂ ਹੁਣ ਫੋਨ ਕੱਟਿਆ।
ਹੂੰ
ਓਦਾਂ ਤੂੰ ਨਹਾਉਂਦਾ ਨਹੀਂ, ਏਦਾਂ ਤੂੰ ਨਹਾਉਣਾ।
ਇਦਾਂ ਲੈਟ ਆ ਗਈ ਤੁਹਾਡੇ ਹਿਸਾਬ ਨਾਲ ਹੈ ਵੀ
ਉਹਨੂੰ ਪਤਾ ਨਾ ਲਾਈਟ ਗਈ ਆ ਹੁਣ।
ਉਹ ਪਾਊਡਰ ਦੇ ਦੇ ਮੇਰਾ।
ਔਖਾ ਹੀ ਲੱਗਦਾ ਜਿਸ ਹਿਸਾਬ ਨਾਲ ਚੱਕਰ ਆ।
ਹੈ। ਚਲੋ ਵੀ ਅੱਜ ਅੱਜ ਰਹੂਗਾ।
ਨਹੀਂ ਪਤਾ ਗਾਣੇ ਦੇ।
ਆ ਜਾਓ ਅੰਦਰ ਹੀ।
ਇਹ ਆ ਪੱਖਾ ਅੰਦਰ
ਕੀ ਲਾਈਟ ਆ ਗਈ ਕਹਿੰਦਾ। ਆ ਇਹਦੇ ਦੇ ਕੱਪੜੇ ਨੀਚੇ ਕਰੋ ਮੰਨੂ, ਏਦਾਂ ਚੰਗੇ ਲੱਗਦੇ ਪੁੱਤ।
ਲੈਟ ਕਿੱਥੇ?
ਹਾਂਜੀ।
ਮੰਮੀ ਤੇ ਲੋ ਬਹਿ ਗਏ ਲੂਡੋ ਖੇਡਣ।
ਕਿੰਨਾ ਹੋਇਆ ਪ੍ਰੀਤ?